ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਸਾਰੇ ਜਾਣੇ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿੰਨੇ ਵੀ ਜਣਿਆਂ ਨੇ ਕਮੈਂਟ ਕੀਤਾ ਤੇ ਮੈਨੂੰ DM ਵੀ ਕਰੇ ਇੰਸਟਾ ਤੇ, ਤੁਸੀਂ ਇਹੀ ਕਿਹਾ ਵੀ ਤੁਸੀਂ ਰੋਸਟਿੰਗ ਵੀਡੀਓ ਜਿਹੜੀ ਹੈਗੀ ਉਹ ਨਾ ਛੱਡੋ। ਤਾਂ ਆਪਾਂ ਜਿਹੜੀ ਹੈਗੀ ਆ ਰੋਸਟਿੰਗ ਕੰਟੀਨਿਊ ਰੱਖਾਂਗੇ, ਵਿੱਚ ਵਿੱਚ ਮੋਟੀਵੇਸ਼ਨਲ ਵੀਡੀਓਜ਼ ਵੀ ਪਾਇਆ ਕਰੂੰਗੀ, ਕਿਉਂਕਿ ਇੱਕ ਦੋ ਜਣਿਆਂ ਦੇ ਕਮੈਂਟਸ ਆਏ ਸੀ ਕਿ ਤੁਸੀਂ ਮੋਟੀਵੇਸ਼ਨਲ ਵੀਡੀਓਜ਼ ਪਾਇਆ ਕਰੋ। ਆਪਾਂ ਰਲਵਾਂ ਮਿਲਵਾਂ ਕੰਮ ਹੀ ਚਲਾਵਾਂਗੇ, ਬਸ ਤੁਸੀਂ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ। ਅੱਜ ਜੀ ਮੈਂ ਕਈ ਨਾ ਇੱਕ ਦੋ ਜਣੇ ਇਹੋ ਜਿਹੇ ਜਿਨ੍ਹਾਂ ਨੂੰ ਸ਼ਾਇਦ ਮੇਰੇ ਨਾਲ ਕੋਈ ਪਰਸਨਲ ਦੁਸ਼ਮਣੀ ਆ, ਮੈਂ ਉਹਨਾਂ ਬਾਰੇ ਗੱਲ ਕਰਨਾ ਚਾਹੁੰਦੀ ਹਾਂ, ਉਹ ਆਪਾਂ ਰੁਕ ਕੇ ਕਰਾਂਗੇ। ਉਸ ਤੋਂ ਪਹਿਲਾਂ ਕਿਸੇ ਨੇ ਮੈਨੂੰ ਇਹ ਕਮੈਂਟ ਕੀਤਾ ਸੀ ਕਿ ਸੋਨੂ ਕੌਰ ਦੇ ਮਗਰ ਪਈ ਹੋਈ ਆ ਤੂੰ, ਹੋਰ ਕਿਸੇ ਨੂੰ ਨਹੀਂ ਫੜਦੀ ਕਿਉਂਕਿ ਤੈਨੂੰ ਡਰ ਲੱਗਦਾ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਤੁਸੀਂ ਜਾ ਕੇ ਮੇਰੇ ਚੈਨਲ ਤੇ ਚੈੱਕ ਕਰੋ, ਫਿਰ ਤੁਹਾਨੂੰ ਪਤਾ ਲੱਗ ਜੂ। ਬਾਕੀ ਇਸ ਮੁੱਦੇ ਤੇ ਆਪਾਂ ਰੁਕ ਕੇ ਗੱਲ ਕਰਦੇ ਹਾਂ। ਅੱਜ ਆਹ ਕਮਲ ਪਟਿਆਲਾ ਨੂੰ ਦੇਖੋ।
ਉਹ ਪਾਗਲ ਪੁਗਲ ਹੋ ਗਈ? ਦੱਸ, ਠੰਡਾ ਪਾਣੀ ਪਾਈ ਯਾਰ, ਦੱਸ।
ਅੱਜ ਨਾ ਮੈਂ ਤੁਹਾਨੂੰ ਕਮਲ ਪਟਿਆਲਾ ਬਾਰੇ ਕੁਝ ਇਹਦੀਆਂ ਹਰਕਤਾਂ ਦਿਖਾਉਂਗੀ ਵੀ ਮਤਲਬ ਨਾ ਆਪਾਂ ਜਿਹੜੇ ਹੁੰਦੇ ਆ, ਆਪਾਂ ਨੂੰ ਨਾ ਹੁੰਦੀ ਹੈ ਸ਼ਰਮ ਹਯਾ ਹੁੰਦੀ ਆ ਵੀ ਆਪਣੇ ਜਿਹੜੇ ਬੱਚੇ ਨੇ ਹਨਾ, ਵੀ ਬੱਚਿਆਂ ਤੇ ਉਹਨਾਂ ਚੀਜ਼ਾਂ ਦਾ ਅਸਰ ਪੈਂਦਾ। ਤੇ ਇਹ ਚੀਜ਼ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬੱਚੇ ਜੋ ਦੇਖਦੇ ਨੇ ਬੱਚੇ ਉਹੀ ਸਿੱਖਦੇ ਨੇ, ਇਸ ਕਰਕੇ ਆਪਾਂ ਬੱਚਿਆਂ ਤੋਂ ਪਾਸਾ ਕਰਦੇ ਹਾਂ। ਪਰ ਇਹਨਾਂ ਨੂੰ
ਹਰ ਹਰ ਗੰਗੇ। ਪਾਣੀ ਠੰਡਾ। ਹਰ ਹਰ ਮਹਾਦੇਵ, ਹਰ ਹਰ ਮਹਾ।
ਉਹ ਰਹਿਣ ਦੇ, ਬਣਾ ਲੈਣਾ ਆਪਣਾ। ਖੜ ਜਾ, ਖੜ ਜਾ, ਪਹਿਲਾਂ ਮੈਨੂੰ ਜਾ ਜਾਂਦੇ ਤਾਂ ਫਿਰ।
ਆ ਮੈਂ ਨਹੀਂ ਹੈਗੀ, ਤੁਸੀਂ ਲਾਉਂਗੇ।
ਉਰੇ ਯਾਰ ਸੰਗਲ ਨਹੀਂ ਹੈਗੀ ਕੋਈ ਹੋਰ?
ਕੋਈ ਨਾ, ਮੈਂ ਹੈਗੀ ਆ।
ਮੈਨੂੰ ਠੰਡ ਲੱਗ ਰਹੀ ਹੈ।
ਨਹੀਂ, ਕੋਈ ਨਾ, ਲਾ।
ਯਾਰ ਨਾ ਕਰ ਯਾਰ, ਤੇ ਮੈਂ ਨਹਾਣਾ ਵੀ ਨਹੀਂਗਾ।
ਆਹ ਦੇਖ ਲਓ, ਫੇਰ ਕਹੂਗੀ ਨਾ ਦੇਵ ਮੈਨੂੰ ਤਰੀਕੇ ਨਾਲ ਨਹੀਂ ਬੋਲਦਾ। ਦੇਵ ਤਰੀਕੇ ਨਾਲ ਕਿੱਥੋਂ ਬੋਲੇ? ਛਿੱਤਰ ਖਾਣ ਵਾਲੇ ਕੰਮ ਤਾਂ ਇਹ ਆਪ ਕਰਦੀ ਆ। ਉਹਨੂੰ ਇੰਨਾ ਕੁ ਇਹ ਤੰਗ ਕਰਦੀ ਆ ਨਾ, ਉਹਨੂੰ ਇੰਨਾ ਕੁ ਕਚੂਚ ਕਰ ਦਿੰਦੀ ਆ ਵਲੌਗਾਂ ਦੇ ਚੱਕਰ 'ਚ, ਰੀਲਾਂ ਦੇ ਚੱਕਰ ਦੇ ਵਿੱਚ ਨਾ, ਵੀ ਵਿਚਾਰਾ ਉਹ ਕਰੇ ਤਾਂ ਕੀ ਕਰੇ ਹਨਾ। ਫਿਰ ਅੱਕਿਆ ਦਾ ਬੰਦਾ ਬੋਲੂਗਾ ਹੀ। ਉਹੀ ਉਹਦੇ ਸਿਰ ਚੜ੍ਹੀ ਜਾਂਦੀ ਹੈ, ਉਹੀ ਉਹਨੂੰ ਤੰਗ ਕਰੀ ਜਾਂਦੀ ਹੈ। ਉਹ ਕਹਿੰਦਾ ਮੈਂ ਤਾਂ ਨਹਾਉਣਾ ਵੀ ਨੀਗਾ ਜੇ ਐਂ ਕਰੀ ਗਈ, ਠੰਡਾ ਪਾਣੀ ਲੱਗੀ ਜਾਂਦਾ ਉਹਨੂੰ, ਉਹਦੇ ਉੱਤੇ ਚੱਕ ਚੱਕ ਕੇ ਪਾਣੀ ਪਾਈ ਜਾਂਦੀ ਹੈ ਉੱਤੋਂ।
ਪੈਂਟ ਬਲੈਕ ਕਲਰ ਦੀ, ਬਲੈਕ ਇਹਨਾਂ ਕੋਲ ਹੈ ਨਹੀਂ ਸੀਗੀ। ਔਰ ਇਹ 'ਚ ਇਹਨਾਂ ਦਾ ਸਾਈਜ਼ ਹੈਗਾ 34।
ਨੀ ਭੈਣੇ, 34 ਸਾਈਜ਼ ਤਾਂ ਤੂੰ ਐਂ ਦੱਸ ਰਹੀ ਆ ਜਿਵੇਂ ਕਿ ਦੇਵ ਨੂੰ ਅਸੀਂ ਪੈਂਟ ਲੈ ਕੇ ਦੇਣੀ ਹੁੰਦੀ ਆ। ਨਾ ਦੇਵ ਨੂੰ ਕਿਹੜਾ ਕਿਸੇ ਨੇ ਪੈਂਟ ਲੈ ਕੇ ਦੇਣੀ ਆ ਵੀ ਜਿਹੜਾ ਤੂੰ ਸਾਈਜ਼ ਦੱਸੀ ਜਾਂਦੀ ਆ। ਸਾਈਜ਼ ਦੱਸਣ ਦੀ ਕੀ ਲੋੜ ਆ? ਨਾਲੇ ਉਹਨਾਂ ਦਾ ਰੇਟ ਦੱਸ ਰਹੀ ਆ ਵੀ ਇੰਨੇ ਇੰਨੇ ਦੀ ਆਈ ਹੈ। ਹੈਂ ਵੀ ਤੂੰ ਚੁੱਪ ਕਰਕੇ, ਅਸੀਂ ਜਦੋਂ ਤੂੰ ਵਲੌਗ ਪਾਇਆ, ਵਲੌਗ ਦੇ ਵਿੱਚ ਦੇਖ ਹੀ ਲੈਣਾ ਸੀ, ਸਾਨੂੰ ਵੀ ਪਤਾ ਤੂੰ ਦੇਹਰਾਦੂਨ ਗਈ ਆ, ਅਸੀਂ ਦੇਖ ਲੈਣਾ ਸੀਗਾ ਵੀ ਤੂੰ ਕਿੱਦਾਂ ਦੇ ਕੱਪੜੇ ਪਾਏ ਆ, ਕਿਹੜੇ ਲੈ ਕੇ ਆਈ ਆ। ਇੱਦਾਂ ਦਿਖਾਉਣੇ ਤਾਂ ਜ਼ਰੂਰੀ ਨਹੀਂ ਸੀ ਨਾ, ਬੰਦਾ ਦੇਖ ਹੀ ਲਊਗਾ ਜਦੋਂ ਤੂੰ ਵਲੌਗ ਦੇ ਵਿੱਚ ਕੱਪੜੇ ਪਾ ਕੇ ਆਏਂਗੀ। ਅੱਗੇ ਦੇਖਿਓ।
ਇਹਨਾਂ ਨੂੰ ਨਹੀਂ ਗਾਇਜ਼, ਇਹਨਾਂ ਨੂੰ ਨਾ ਸਿਖਾਉਣਾ ਪੈਣਾ ਥੋੜਾ ਥੋੜਾ। ਇਹਨਾਂ ਨੂੰ ਨਹੀਂ ਇੰਟਰਸਟ ਹੈਗਾ ਮਤਲਬ।
ਹਾਂ ਹਾਂ, ਆ ਗਿਆ।
ਇਹਨਾਂ ਨੂੰ ਕਹਿ ਕਹਿ ਕੇ ਕਰਵਾਉਣਾ ਪੈਣਾ ਵਾ।
ਸਿਖਾਉਣਾ ਤਾਂ ਪੈਣਾ ਹੀ ਆ, ਤੂੰ ਹੈਗੀ ਤਾਂ ਹੈ ਉਹਨੂੰ ਸਿਖਾਉਣ ਨੂੰ, ਸਿਖਾ ਦੀ ਫਿਰ। ਨਾ ਹੱਦ ਹੋ ਗਈ, ਇੱਕ ਚੈਨਲ ਦੀ ਕਮਾਈ ਘੱਟ ਪੈ ਗਈ ਸੀ, ਹੁਣ ਇੱਕ ਚੈਨਲ ਹੋਰ ਬਣਾਤਾ। ਤੇ ਜੇ ਸਿਖਾਉਣਾ ਪੈਣਾ, ਤੂੰ ਹੈਗੀ ਤਾਂ ਹੈ ਸਿਖਾਉਣ ਨੂੰ ਚੰਟ, ਇੰਨੀ ਚਤਰ ਚਲਾਕ। ਉਹ ਤਾਂ ਵਿਚਾਰਾ ਨੇ ਆਪੇ ਭੋਲਾ ਹੋਣਾਗਾ। ਸਾਰਾ ਦਿਨ ਉਹਦੇ ਸਿਰ ਤੇ ਚੜ੍ਹ ਕੇ ਭੂਤ ਭੰਗੜਾ ਪਾਈ ਜਾਂਦੀ ਰਹਿੰਦੀ ਆ। ਜਮੇ ਸੱਚੀ ਇਹਦਾ ਸਰਿਆ ਪਿਆ ਵੀ ਇੱਕ ਚੈਨਲ ਤੁਹਾਡਾ ਚੱਲੀ ਜਾਂਦਾ, ਤੁਸੀਂ ਉਹਨੂੰ ਹੀ ਚਲਾ ਲਓ, ਹੁਣ ਉਹਨੂੰ ਹੋਰ ਖੁੱਲ੍ਹਾ।
ਕਾਕੇ ਯਾਰ, ਵਾਪਸ ਚੱਲਦੇ ਆ।
ਓਏ ਯਾਰ, ਅੱਗੇ ਦੇਖਣਾ ਜੀ।
ਪਿਓ ਪੁੱਤਾਂ ਦੀ ਲੁੱਕ, ਦੇਵ ਫੈਮਿਲੀ। ਔਰ ਗਾਇਜ਼, ਦੇਵ ਫੈਮਿਲੀ ਵਲੌਗ ਜਿਹੜਾ ਇਹਨਾਂ ਦਾ ਚੈਨਲ ਹੈ, ਸਬਸਕ੍ਰਾਈਬ ਕਰ ਲਿਓ। ਤੁਸੀਂ ਵੀ ਬੋਲ ਦਿਓ।
ਦੇ ਫੈਮਿਲੀ ਤੋਂ ਸਬਸਕ੍ਰਾਈਬ ਕਰ ਲਓ।
ਸਬਸਕ੍ਰਾਈਬ ਕਰ ਲਿਓ। ਇਹਨਾਂ ਨੂੰ ਨਾ ਗਾਇਜ਼, ਇਹਨਾਂ ਨੂੰ ਨਾ ਸਿਖਾਉਣਾ ਪੈਣਾ ਥੋੜਾ ਥੋੜਾ।
ਨਹੀਂ, ਜਿੱਦਾਂ ਇਹ ਮਗਰ ਮਗਰ ਰਿਪੀਟ ਕਰ ਰਿਹਾ, ਉਹਨੂੰ ਰਿਪੀਟ ਕਰਵਾ ਰਹੀ ਆ, ਤੁਹਾਨੂੰ ਲੱਗਦਾ ਵੀ ਦੇਵ ਇੰਨਾ ਭੋਲਾ? ਮੈਨੂੰ ਤਾਂ ਨਹੀਂ ਲੱਗਦਾ ਵੀ ਦੇਵ ਇੰਨਾ ਭੋਲਾ ਗਾ, ਉਹਨੂੰ ਸਾਰਾ ਕੁਝ ਪਤਾ। ਅੱਜ ਦੇ ਟਾਈਮ ਦੇ ਵਿੱਚ ਮੈਂ ਕਹਿੰਦੀ ਆ ਵੀ ਇਹੋ ਜਿਹਾ ਕੌਣ ਆ ਜਿਹਨੂੰ ਇਹਨਾਂ ਚੀਜ਼ਾਂ ਦੇ ਬਾਰੇ ਨੌਲੇਜ ਨਹੀਂ ਹੋਣੀ, ਹਨਾ? ਜੇ ਅਗਲਾ ਚਤਰ ਚਲਾਕ ਆ, ਜੇ ਉਹਨੂੰ ਪਤਾ ਗਾ ਇਹਨਾਂ ਚੀਜ਼ਾਂ ਬਾਰੇ, ਤਾਂ ਹੀ ਅਗਲੇ ਨੇ ਆਪਣਾ ਅਲੱਗ ਤੋਂ ਚੈਨਲ ਬਣਾਇਆ। ਪਹਿਲਾਂ ਚੱਲ ਤੇਰੇ ਵਲੌਗ ਦੇ ਵਿੱਚ ਤੈਨੂੰ ਇੱਕ ਦੋ ਗਾਲਾਂ ਕੱਢ ਜਾਂਦਾ ਸੀ, ਹੁਣ ਆਪਦੇ ਵਲੌਗ ਦੇ ਵਿੱਚ ਕੱਢ ਦਿਆ ਕਰੂਗਾ। ਵੀ ਇਹ ਕੰਮ ਲੋਟ ਆ, ਹਨਾ, ਵੀ ਇੱਕ ਚੈਨਲ ਮੋਨੇਟਾਈਜ਼ ਹੋ ਗਿਆ ਤੇ ਦੂਜਾ ਨਾਲ ਦੀ ਨਾਲ ਚਲਾ ਲੈਂਦੇ।
ਮੈਂ ਬੈਠਾ ਨਾ ਪਿੱਛੇ। ਚਲੋ ਚਲੋ, ਆਹ ਗੱਲ ਕਹੀ ਸੀ।
ਪਾਣੀ ਦਾ ਫਲੋ ਬੜਾ ਤੇਜ਼ ਹੈਗਾ।
ਪਾਣੀ ਦਾ ਫਲੋ ਤੇਜ਼ ਆ ਤਾਂ ਤੈਨੂੰ ਪਹਿਲਾਂ ਨਹੀਂ ਪਤਾ ਸੀਗਾ? ਪਹਿਲਾਂ ਜਿਹੜੇ ਮੁੰਡੇ ਨੂੰ ਪੁੱਛੀ ਜਾਂਦੀ ਸੀ, ਉਹਨੇ ਦੱਸਿਆ ਤਾਂ ਸੀਗਾ। ਫਿਰ ਇੱਥੇ ਕੀ ਟਿੰਡੇ ਲੈਣ ਆਈ ਸੀਗੀ? ਨਹੀਂ, ਇਹਦੇ ਨਾਲੋਂ ਚੰਗੇ ਤਾਂ ਨਾ ਇਹਦੇ ਜਵਾਕ ਨੇ ਵੀ ਜਿਹੜੇ ਆਪਣੇ ਆਪ ਤੁਰੇ ਜਾਂਦੇ ਨੇ। ਇੱਕ ਮੁੰਡਾ ਵਿਚਾਰਾ ਕੈਮਰਾ ਫੜ ਕੇ ਵੀਡੀਓ ਬਣਾ ਰਿਹਾ ਇਹਨਾਂ ਦੀ ਤੇ ਲੱਛਣ ਦੇਖੋ ਕੀ ਕਰਦੀ ਹੈ। ਹੈਂ ਵੀ ਆਪਾਂ ਨੂੰ ਹੁੰਦੀ ਹੈ ਨਾ ਨਾਰਮਲ, ਆਪਾਂ ਮਾਂ ਬਾਪ ਆ ਜਿਹੜੇ, ਆਪਾਂ ਨੂੰ ਬੱਚਿਆਂ ਦੀ ਕੇਅਰ ਹੁੰਦੀ ਹੈ ਵੀ ਬੱਚੇ ਨਾ ਕਿਤੇ ਡਿੱਗ ਪੈਣ ਜਾਂ ਬੱਚਿਆਂ ਦੇ ਨਾ ਸੱਟ ਲੱਗ ਜਾਏ ਜਾਂ ਬੱਚੇ ਨਾ ਕਿਤੇ ਪਾਣੀ 'ਚ ਬਹਿ ਜਾਣ, ਹਨਾ? ਤੇ ਇਹ ਦੇਖ ਲਓ, ਦੇਵ ਨੂੰ ਉਹਨੂੰ ਹੱਥ ਪਾ ਕੇ ਤੋਰੀ ਜਾਂਦਾ ਤੇ ਜਵਾਕਾਂ ਦੀ ਕੋਈ ਫਿਕਰ। ਜਵਾਕਾਂ 'ਤੇ ਇੰਨਾ ਕੁ ਬੁਰਾ ਅਸਰ ਪੈ ਰਿਹਾ। ਆਹ ਜਿਹੜੀਆਂ ਵੀਡੀਓਜ਼ ਤੁਸੀਂ ਦੇਖ ਰਹੇ ਹੋ ਨਾ, ਇਹ ਸਾਰੀਆਂ ਕੋਈ ਹੋਰ ਨਹੀਂ ਬਣਾਉਂਦਾ, ਇਹਨਾਂ ਦਾ ਵੱਡਾ ਮੁੰਡਾ ਬਣਾਉਂਦਾ ਗਾ। ਤੇ ਤੁਸੀਂ ਦੇਖ ਲਓ ਵੀ ਆਪਾਂ ਨਾ ਸ਼ਰਮ ਮੰਨਦੇ ਹਾਂ ਵੀ ਆਪਦੇ ਬੱਚਿਆਂ ਦੇ ਸਾਹਮਣੇ, ਕਿਉਂਕਿ ਬੱਚਿਆਂ ਨੂੰ ਜੋ ਆਪਾਂ ਦਿਖਾਉਂਦੇ ਹਾਂ, ਬੱਚੇ ਉਹੀ ਕੁਛ ਸਿੱਖਦੇ ਨੇ, ਉਹਨਾਂ 'ਤੇ ਉਹੀ ਅਸਰ ਪੈਂਦਾ।
ਇੰਜੋਏ ਕਰ।
ਵੀ ਇਹ ਹਰ ਵਕਤ ਬੱਚੇ ਨੂੰ ਕੈਮਰਾ ਦਿਖਾ ਕੇ, ਉਹਦੇ ਹੱਥ ਦੇ ਵਿੱਚ ਕੈਮਰਾ ਫੜਾ ਕੇ ਇਹੋ ਜਿਹੇ ਲੱਛਣ ਕਰਦੇ ਨੇ। ਹਾਲਾਂਕਿ ਮੰਨਿਆ ਕਿ ਹੁਣ ਜਿਹੜਾ ਹੈਗਾ ਟਾਈਮ ਬਹੁਤ ਹੀ ਜ਼ਿਆਦਾ ਮਾਡਰਨ ਜ਼ਮਾਨਾ ਚੱਲ ਰਿਹਾ, ਪਰ ਇੰਨਾ ਵੀ ਨਹੀਂ ਮਾਡਰਨ ਕਿ ਆਪਣੇ ਬੱਚਿਆਂ ਦੇ ਸਾਹਮਣੇ ਕੋਈ ਪਰਦਾ ਹੀ ਨਾ ਰਹੇ, ਹੈ ਨਾ? ਜੇ ਤੁਹਾਨੂੰ ਮੇਰੀ ਗੱਲ ਸਹੀ ਲੱਗੀ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਮੈਂ ਕੁਛ ਸਹੀ ਕਿਹਾ ਜਾਂ ਮੈਂ ਗਲਤ ਕਿਹਾ, ਜਿਹੜੇ ਜਿਹੜੇ ਮੇਰੀ ਗੱਲ ਦੇ ਨਾਲ ਸਹਿਮਤ ਨੇ। ਬਾਕੀ ਜੀ ਮੈਂ ਇੱਕ ਦੋ ਗੱਲਾਂ ਕਰਨਾ ਚਾਹੁੰਦੀ ਸੀਗੀ। ਤੇ ਪਹਿਲੀ ਗੱਲ ਤਾਂ ਜਿਹਨੇ ਮੈਨੂੰ ਇਹ ਕਿਹਾ ਸੀਗਾ ਵੀ ਤੂੰ ਹੋਰ ਕਿਸੇ ਬਾਰੇ ਨਹੀਂ ਪਾਉਂਦੀ ਵੀਡੀਓ, ਤਾਂ ਮੈਂ ਉਹਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਜਾ ਕੇ ਭੈਣ ਮੇਰੀਏ, ਜੋ ਵੀ ਸੀ ਤੂੰ ਜਾ ਕੇ ਮੇਰੇ ਚੈਨਲ ਦੇ ਉੱਪਰ ਨਾ ਸਟਾਰਟਿੰਗ ਤੋਂ ਵੀਡੀਓਜ਼ ਦੇਖ, ਤੈਨੂੰ ਪਤਾ ਲੱਗ ਜੂਗਾ ਵੀ ਮੈਂ ਹਰੇਕ ਨੂੰ ਰੋਸਟ ਕੀਤਾ ਹੋਇਆ। ਜਿਹਦੇ 'ਤੇ ਵੀ ਮੈਨੂੰ ਲੱਗਦਾ ਕੁਛ ਬੋਲਣਾ ਚਾਹੀਦਾ, ਮੈਂ ਉਹਨਾਂ ਦੇ ਉੱਪਰ ਬੋਲਦੀ ਹਾਂ, ਠੀਕ ਹੈ? ਕੋਈ ਇਹ ਨਹੀਂਗਾ ਵੀ ਇਕੱਲੀ ਸੋਨੂ ਕੌਰ ਬਾਰੇ ਬੋਲਦੀ ਹਾਂ। ਤੇ ਇੱਕ ਹੋਰ ਹੈਗੀ ਕੋਈ ਰੀਤੂ ਕੌਰ ਨਾਮ ਦੀ, ਉਹਨੂੰ ਨਾ ਮੈਨੂੰ ਲੱਗਦਾ ਮੇਰੇ ਨਾਲ ਕੋਈ ਪਰਸਨਲ ਦੁਸ਼ਮਣੀ ਹੈਗੀ। ਪਰਸਨਲ ਦੁਸ਼ਮਣੀ ਹੋਣੀ ਆ ਕਿਉਂਕਿ ਉਹ ਆ ਕੇ ਨਾ ਕਮੈਂਟ ਹੀ ਇੱਦਾਂ ਦੇ ਕਰਦੀ ਆ। ਮੈਂ ਚਲੋ
ਹੋਪ ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਆਪਣੇ ਚੈਨਲ ਦੇ ਵਿੱਚ। ਕਹਿੰਦੇ ਅੱਜ ਮੈਂ ਹੋਈ ਵੀ ਆ ਤਿਆਰ, ਸੋ ਆਪਾਂ ਬਣਾ ਰਹੇ ਸੀ ਗਾਇਜ਼ ਵਲੌਗ, ਸੌਰੀ ਵਲੌਗ।
ਪਹਿਲਾਂ ਤਾਂ ਇਹਦੀ ਬੂਥੀ ਦੇਖ ਲਓ, ਹੈ ਬੂਥੀ ਤਾਂ ਐਂ ਬਣਾਉਂਦੀ ਆ ਜਿਵੇਂ ਪਤਾ ਨਹੀਂ ਕਿੱਥੋਂ ਦੀ ਮਹਾਰਾਣੀ ਲੱਗੀ ਹੋਵੇ, ਹੈ।
ਸੋ।
ਤੇ ਦੰਦੀਆਂ ਕੱਢਦੀ ਆ, ਸਾਫ਼ ਸਾਫ਼ ਪਤਾ ਲੱਗਦਾ ਵੀ ਝੂਠਾ ਹੱਸ ਰਹੀ ਵੀ ਇਹ ਕੀ ਹੈ ਆਈ ਵੱਡੀ। ਇਹਦੀਆਂ ਤੁਸੀਂ ਗੱਲਾਂ ਸੁਣਿਓ, ਇਹ ਨਾ ਹੁਣ ਕੁਝ ਜ਼ਿਆਦਾ ਹੀ ਚਰਚਾ 'ਚ ਆਈ ਪਈ ਆ। ਮੈਂ ਉਸ ਵਿਸ਼ੇ ਦੇ ਉੱਪਰ ਬਾਹਲੀ ਗੱਲ ਕਰਨਾ ਨਹੀਂ ਚਾਹੁੰਦੀ ਵੀ ਜਿੰਨੀ ਕੁ ਤੇਰੀ ਉਮਰ ਹੈ ਨਾ, ਉਸ ਹਿਸਾਬ ਦੇ ਨਾਲ ਨਾ ਮਤਲਬ ਬੰਦਾ ਰਵੇ, ਹੈ ਨਾ, ਵੀ ਜਿੰਨੀ ਬੰਦੇ ਦੀ ਉਮਰ ਹੈ। ਇਹਦੀ ਜਿਹੜੇ ਹਿਸਾਬ ਨਾਲ ਤੁਸੀਂ ਉਮਰ
ਰੀਲਸ ਬਣਾ ਰਹੀ ਸੀ ਐਵਰੀਵਨ। ਲੋਕਾਂ ਨੇ ਮੈਂ ਕਹਿਣਾ ਨਾ ਜੀਣਾ ਹਰਾਮ ਕੀਤਾ ਹੋਇਆ, ਜੀਣਾ ਹਰਾਮ। ਤੇ
ਨਾ ਲੋਕਾਂ ਨੇ ਤੇਰਾ ਕਾਹਦਾ ਜੀਣਾ ਹਰਾਮ ਕੀਤਾ ਹੋਇਆ? ਲੋਕਾਂ ਦਾ ਜੀਣਾ ਹਰਾਮ ਤਾਂ ਤੂੰ ਕਰ ਰੱਖਿਆ। ਇੱਕ ਕਰ ਫੜ ਲੈਂਦੀ ਆ, ਦੂਜਾ ਛੱਡ ਦਿੰਦੀ ਆ, ਦੂਜਾ ਕਰ ਲੈਂਦੀ ਆ, ਤੀਜਾ ਛੱਡ ਦਿੰਦੀ ਆ, ਹੈਂ। ਫਿਰ ਤੂੰ ਆਹ ਚਵਲਾਂ ਮਾਰ ਮਾਰ ਕੇ ਲੋਕਾਂ ਦਾ ਦਿਮਾਗ ਖਰਾਬ ਕਰ ਰੱਖਿਆ। ਜਦੋਂ ਤੇਰੀ ਵੀਡੀਓ ਆ ਜਾਂਦੀ ਨਾ, ਲੋਕਾਂ ਨੇ ਜੀਣਾ ਦੁੱਭਰ ਤਾਂ ਲੋਕਾਂ ਦਾ ਹੋ ਜਾਂਦਾ, ਤੇਰਾ ਕਾਹਨੂੰ ਹਰਾਣਾ?
ਆ ਯਾਰ, ਦੁਨੀਆ ਜੀਣ ਹੀ ਨਹੀਂ ਦਿੰਦੀ, ਅਸੀਂ ਕੀ ਕਰੀਏ ਯਾਰ? ਅਸੀਂ ਕਹਿੰਦੇ ਅਸੀਂ ਜੀਣਾ ਹੀ ਜੀਣਾ, ਜੀਣਾ ਹੀ ਜੀਣਾ। ਸੋ ਐਵਰੀਵਨ, ਹੁਣ ਆਪਾਂ ਸਾਰਿਆਂ ਨੂੰ ਜੀ ਕੇ ਵਿਖਾਉਣਾ, ਉਹ ਵੀ ਟੌਰ ਦੇ ਨਾਲ। ਮੈਂ ਉੱਠਣ ਸਾਰ ਵੀ ਤਿਆਰ ਹੋਇਆ ਕਰੇਗੀ ਤੇ ਸੌਣ ਸਾਰ ਵੀ ਉੱਠ ਕੇ ਵੀ ਤੇ ਸੌਣ ਸਾਰ ਵੀ ਤਿਆਰ ਹੋ ਕੇ ਸੋਇਆ ਕਰੇਗੀ। ਟੌਰ ਕੱਢ ਕੇ ਰੱਖਣੀ ਆ ਫੁੱਲ ਗਾਇਸ, ਠੀਕ ਹੈ? ਕਿਸੇ ਕੁੱਤੇ ਬਿੱਲੇ ਦੀ ਟੈਨਸ਼ਨ ਨਹੀਂ ਲੈਣੀ, ਫੁੱਲ ਰੋਟੀ ਖਾਣੀ ਆ ਆਪਾਂ, ਠੀਕ ਹੈ? ਤੇ ਸੋਹਣੇ ਸੋਹਣੇ ਕੱਪੜੇ ਪਾ ਕੇ ਰੱਖਣੇ ਕਰਨੇ ਆ ਤੇ ਟੌਰਾਂ ਸ਼ੋਰਾਂ ਤੇ ਪਰਫਿਊਮ ਲਾ ਕੇ ਰੱਖਣਾ ਕਰਨਾ, ਓਕੇ ਆਪਾਂ। ਸੋ ਐਵਰੀਵਨ, ਬਹੁਤ ਹੋ ਗਈਆਂ ਗੱਲਾਂ ਤੇ।
ਨਹੀਂ, ਮੈਨੂੰ ਇੱਕ ਗੱਲ ਦੱਸ, ਆ ਕੁੱਤੇ ਬਿੱਲੇ ਕਿਹਨੂੰ ਕਹਿੰਦੀ ਆ ਤੂੰ, ਹੈਂ? ਦੂਜੀ ਗੱਲ, ਸਾਡੇ ਵੱਲੋਂ ਤੂੰ ਸਾਰਾ ਦਿਨ ਤਿਆਰ ਹੋ ਕੇ ਫਿਰਦੀ ਆ, ਸਾਡੇ ਵੱਲੋਂ ਤੂੰ ਜਿੰਨੀਆਂ ਮਰਜ਼ੀ ਰੋਟੀਆਂ ਖਾ, ਅਸੀਂ ਕੀ ਤੇਰੇ ਘਰੇ ਆਟਾ ਸੁੱਟਣ ਆਉਣਾ, ਹੈਂ? ਇਹ ਦੁਨੀਆ ਜੀਣ ਨਹੀਂ ਦਿੰਦੀ ਆ। ਯਾਰ ਯਾਰ ਕੀ ਹੁੰਦਾ? ਜੀ ਕੇ ਵਿਖਾਉਣਾ, ਜੀ ਕੇ ਵਿਖਾਉਣ ਨੂੰ ਜਿਉਣ ਤਾਂ ਤੂੰ ਲੋਕਾਂ ਨੂੰ ਨੀ ਦਿੰਦੀ। ਜਿਹੜੇ ਮੁੰਡਿਆਂ ਦੀ ਜ਼ਿੰਦਗੀ ਬਰਬਾਦ ਕਰਤੀ ਉਹ ਅਲੱਗ, ਫੇਰ ਕਹਿਣਾ ਸਾਨੂੰ ਗਲਤ ਬੋਲਦੇ ਨੇ। ਇਹ ਭੋਰਾ ਕੁ ਹੈਗੀ ਆ ਤੇ ਪੰਗੇ ਵੱਡਿਆਂ ਵੱਡਿਆਂ ਨਾਲ ਲੈਂਦੀ ਆ ਇਹ। ਇਹ ਜਵਾਬ ਰਿਪਲਾਈ ਰਿਪਲਾਈ ਖੇਡਦੀ ਆ ਇਹ। ਜਿਹੜੇ ਰੋਸਟ ਕਰਦੇ ਨੇ ਨਾ ਇਹਨੂੰ, ਉਹਨਾਂ ਨਾਲ ਰਿਪਲਾਈ ਰਿਪਲਾਈ ਖੇਡਣ ਲੱਗ ਜਾਂਦੀ ਆ। ਤੇ ਦੇਖਣ 'ਚ ਐਂ ਹੈਗਾ ਵੀ ਪਤਾ ਨਹੀਂ ਮੇਰੇ ਵਰਗੀ ਕੋਈ ਸਿਆਣੀ ਨਹੀਂ। ਬਸ ਕਰ, ਟਕੀ ਰਹਿ ਭੈਣੇ, ਟਕੀ ਰਹਿ। ਮੈਂ ਕਹਿੰਦੀ ਹਾਂ ਕਾਹਨੂੰ ਕੁਛ ਕਹਿਣਾ ਤੈਨੂੰ, ਕਾਹਨੂੰ ਕੁਛ ਕਹਿਣਾ, ਠੀਕ ਹੈ? ਸਾਰਿਆਂ ਨੂੰ ਪਤਾ ਸੋਸ਼ਲ ਮੀਡੀਆ ਦੇ ਉੱਪਰ ਇਹ ਮੈਨੂੰ ਬਦਨਾਮ ਕਰ ਰਹੇ ਨੇ, ਬਦਨਾਮ ਕਰ ਰਹੇ ਨੇ ਲੋਕਾਂ ਦੇ ਸਾਹਮਣੇ। ਤੁਸੀਂ ਟਰੋਲ ਲੋਕ ਤੈਨੂੰ ਤਾਂ ਕਰ ਰਹੇ ਨੇ ਕਿਉਂਕਿ ਤੂੰ ਲੋਕਾਂ ਨੂੰ ਮੌਕਾ ਦੇ ਰਹੀ ਆ। ਨਾ ਮੌਕਾ ਦੇ, ਇੱਦਾਂ ਦੀਆਂ ਹਰਕਤਾਂ ਹੀ ਨਾ ਕਰ। ਹੁਣ ਯਾਰ ਕੀ ਹੁੰਦਾ, ਬੋਲ ਕਿਵੇਂ ਰਹੀ ਆ? ਇਹਨੂੰ ਆਏਂ ਆ ਵੀ ਪਤਾ ਨਹੀਂ ਮੈਂ ਕਿੱਡੀ ਕੁ ਸੋਹਣੀ ਲੱਗਦੀ ਆ। ਬੂਥੀ ਤਾਂ ਐਂ ਬਣਾਉਂਦੀ ਆ ਜਿਵੇਂ ਬਸ ਮੈਂ ਹੁਣ ਕੀ ਕਵਾਂ ਇਹਨੂੰ, ਹਨਾ? ਜੇ ਜ਼ਿਆਦਾ ਕਵਾਂਗੇ ਤੇ ਇਹਦਾ ਐਂ ਨਹੀਂ ਪਤਾ ਕੱਲ੍ਹ ਨੂੰ ਚੱਕ ਕੇ ਫਿਰ ਮੈਨੂੰ ਰਿਪਲਾਈ ਦੇਣਾ ਜੇ। ਨਾ ਤਾਂ ਇਹਨੂੰ ਬੋਲਣ ਦਾ ਸਲੀਕਾ, ਇਹਨੂੰ ਬੋਲਣ ਦੀ ਅਕਲ ਨਹੀਂ ਵੀ ਆਪ ਤੋਂ ਵੱਡੇ ਨਾਲ ਮੈਂ ਕਿਵੇਂ ਗੱਲ ਕਰਨੀ ਆ ਜਾਂ ਆਪ ਤੋਂ ਵੱਡੇ ਨੂੰ ਮੈਂ ਕਿਵੇਂ ਰਿਪਲਾਈ ਦੇਣਾ, ਹਨਾ? ਤੇ ਬਸ ਬੂਥੜ ਚੱਕ ਲੈਂਦੀ ਆ, ਫੋਨ ਔਨ ਕਰ ਲੈਂਦੀ ਆ ਤੇ ਬੋਲਣ ਲੱਗ ਜਾਂਦੀ ਆ। ਲਾਈਵ ਹੋ ਕੇ ਵੀ ਚਵਲਾਂ ਹੀ ਮਾਰਦੀ ਆ ਇਹ, ਕੋਈ ਚੱਜ ਦੀ ਗੱਲ ਤਾਂ ਕਰਦੀ ਨਹੀਂ। ਤਾਂ ਹੁਣ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਰੀਤੂ ਕੌਰ ਨੂੰ, ਜਿਹਨੇ ਮੈਨੂੰ ਕਮੈਂਟ ਕੀਤਾ ਕਿ ਪਹਿਲਾਂ ਤਾਂ ਇਹਨੇ ਮੈਨੂੰ ਆਖਿਆ ਵੀ ਤੂੰ ਰੱਬ ਨਹੀਂ ਗੀ, ਹੈਂ। ਭੈਣੇ, ਮੈਂ ਕਦੋਂ ਕਿਹਾ ਵੀ ਮੈਂ ਰੱਬ ਆ? ਮੈਂ ਤਾਂ ਆਖਿਆ ਨਹੀਂ ਮੈਂ ਰੱਬ ਆ। ਰੱਬ ਤਾਂ ਕੋਈ ਵੀ ਨਹੀਂ ਹੋ ਸਕਦਾ। ਮੈਂ ਆਪਣੀ ਮਿਹਨਤ ਕਰ ਰਹੀ ਹਾਂ, ਜੇ ਥੋਥੋਂ ਨਹੀਂ ਹੋ ਰਹੀ ਤੁਸੀਂ ਨਾ ਸੜੋ, ਠੀਕ ਹੈ? ਜੇ ਮੈਂ ਨਹੀਂ ਚੰਗੀ ਲੱਗਦੀ ਮੈਨੂੰ ਬਲੌਕ ਕਰ ਦਿਓ, ਮੈਨੂੰ ਨਾ ਦੇਖੋ। ਨਾਲੇ ਤਾਂ ਤੁਸੀਂ ਆ ਕੇ ਵੀਡੀਓ ਦੇਖਣੀ ਹੈ, ਨਾਲੇ ਫਿਰ ਉੱਥੇ ਆ ਕੇ ਹੱਕ ਕੇ ਜਾਣਾ ਹੈ। ਮੇਰੀ ਤਾਂ ਸਿੱਧੀ ਜਿਹੀ ਗੱਲ ਹੈ। ਫਿਰ ਇਹ ਕਹਿ ਰਹੀ ਹੈ ਕਿ ਵੀ ਤੂੰ ਸੋਨੂ ਕੌਰ ਨੂੰ ਕਹਿ ਰਹੀ ਆ ਤੂੰ ਕਿੱਡੀ ਕੁ ਸੋਹਣੀ ਆ। ਮੈਂ ਕਦੋਂ ਕਿਹਾ ਮੈਂ ਸੋਹਣੀ ਆ ਬਈ? ਮੈਨੂੰ ਦੱਸੋ ਮੈਂ ਕਿੱਦੇ ਆਖਿਆ ਮੈਂ ਸੋਹਣੀ ਆ? ਪਰਮਾਤਮਾ ਨੇ ਜਿੱਦਾਂ ਦਾ ਰੰਗ ਰੂਪ ਦਿੱਤਾ ਠੀਕ ਹੈ।
ਠੀਕ ਹੈ, ਇਉਂ ਕਰ, ਤੂੰ ਹੋਰ ਵੀ ਕਈ ਨੇ ਜਿਹੜੇ ਉਹਨੂੰ ਇਸ ਤਰੀਕੇ ਦੇ ਨਾਲ ਟਰੋਲ ਕਰ ਰਹੇ ਨੇ, ਤੇ ਤੂੰ ਜਾ ਕੇ ਦੱਸ ਉਹਨਾਂ ਨੂੰ ਵੀ, ਕਮੈਂਟ ਕਰ ਉਹਨਾਂ ਨੂੰ ਵੀ, ਸਮਝਾ ਜਾ ਜਾ ਕੇ। ਹੱਦ ਹੋ ਗਈ। ਮਤਲਬ ਨਾ ਮੇਰੇ ਜਿਹੜਾ podcast ਉਹਦੇ 'ਚ ਵੀ ਜਾ ਕੇ ਇਹਨੇ ਇੱਦਾਂ ਦੇ ਕਮੈਂਟਸ ਕੀਤੇ ਨੇ ਵੀ ਬੰਦਾ ਇੰਨਾ ਕੁ ਵਿਹਲਾ, ਤੂੰ ਜਿੱਥੇ ਵੀ ਤੈਨੂੰ ਮੇਰੀ ਵੀਡੀਓ ਦਿਖਦੀ ਤੂੰ ਉੱਥੇ ਜਾ ਕੇ ਕਮੈਂਟ ਕਰ ਦਿੰਦੀ ਹੈ। ਹੁਣ ਮੇਰੀ ਗੱਲ ਹੈਗੀ ਸਿੱਧੀ, ਠੀਕ ਹੈ। ਮੈਨੂੰ ਜਿਨ੍ਹਾਂ ਨੇ ਵੀ ਕਿਹਾ ਵੀ ਹਾਂ ਮੋਟੀਵੇਸ਼ਨਲ, ਇੱਕ ਦੋ ਜਣਿਆਂ ਨੇ ਆਖਿਆ ਆਪਾਂ ਮੋਟੀਵੇਸ਼ਨਲ ਵੀਡੀਓ ਵੀ ਮੈਂ ਕੋਸ਼ਿਸ਼ ਕਰ ਰਹੀ ਹਾਂ ਰੱਖੜੀ ਤੇ ਵੀਡੀਓ ਲੈ ਕੇ ਆਵਾਂ ਜਿਹਦੇ ਨਾਲ ਕੁਝ ਸਿੱਖਿਆ ਮਿਲੇ, ਠੀਕ ਹੈ। ਤੇ ਰੋਸਟਿੰਗ ਮੈਂ ਨਾ ਛੱਡਾਂ, ਇਹੀ ਆਖਿਆ ਗਿਆ ਗਾ, ਤੇ ਮੈਂ ਰੋਸਟਿੰਗ ਵੀਡੀਓ ਵੀ ਬਣਾਉਂਦੀ ਰਹੂੰਗੀ, ਠੀਕ ਹੈ ਜੀ। ਤੇ ਬਾਕੀ ਤੁਹਾਡਾ ਪਿਆਰ ਚਾਹੀਦਾ ਮੈਨੂੰ, ਤੇ ਕਮੈਂਟਸ ਹੁਣ ਮੇਰੇ ਆਨ ਰਹਿਣਗੇ, ਤੇ ਜਿਹੜਾ ਵੀ ਕਮੈਂਟ ਕਰਿਆ ਕਰੂਗਾ ਨਾ, ਮੈਂ ਕਮੈਂਟਾਂ ਦੇ ਰਿਪਲਾਈ ਜ਼ਰੂਰ ਦਿਆ ਕਰੂੰਗੀ, ਠੀਕ ਹੈ। ਜੇ ਕੋਈ ਚੰਗਾ ਕਮੈਂਟ ਕਰਦਾ ਤਾਂ ਵੀ, ਜੇ ਕੋਈ ਮਾੜਾ ਕਰਦਾ ਤਾਂ ਵੀ, ਕਿਉਂਕਿ ਐਵੇਂ ਕਹਿੰਦੇ ਹੁੰਦੇ ਨਾ, ਦਬਦੇ ਨੂੰ ਬੰਦਾ ਦਬਾਉਣ ਦੀ ਕੋਸ਼ਿਸ਼ ਕਰਦਾ। ਮੈਂ ਇਗਨੋਰ ਕਰਦੀ ਹੁੰਦੀ ਹਾਂ, ਮੈਂ ਕਹਿੰਦੀ ਹੁੰਦੀ ਹਾਂ ਵੀ ਕਾਹਨੂੰ ਇਹੋ ਜਿਹੇ ਚੱਕਰਾਂ ਦੇ ਵਿੱਚ ਪੈਣਾ, ਪਰ ਕੋਈ ਗੱਲ ਨਹੀਂ, ਉਹ ਗੱਲ ਹੈ ਨਾ, ਜਿਵੇਂ ਬੰਦਾ ਚੱਲਦਾ ਉਵੇਂ ਫਿਰ ਚੱਲਣਾ ਪੈਂਦਾ। ਬਾਕੀ ਜੀ ਜਿਹੜੇ ਜਿਹੜੇ ਸਪੋਰਟ ਕਰਦੇ ਨੇ ਉਹਨਾਂ ਦਾ ਦਿਲੋਂ ਧੰਨਵਾਦ ਆ। ਜਿਹੜੇ ਮੇਰੇ ਭੈਣ ਭਰਾ ਮੈਨੂੰ ਇੰਸਟਾ 'ਤੇ ਇੰਨਾ ਪਿਆਰ ਦੇ ਰਹੇ ਨੇ ਮੇਰੀਆਂ ਵੀਡੀਓਜ਼ ਨੂੰ, ਤੇ ਆਪਣਾ ਲਗਭਗ ਸਬਸਕ੍ਰਾਈਬਰ ਵੀ 10K ਹੋਣ ਵਾਲੇ ਨੇ, ਇਹ ਸਭ ਕੁਝ ਤੁਹਾਡੀ ਬਦੌਲਤ ਆ, ਤੇ ਇੱਦਾਂ ਹੀ ਸਪੋਰਟ ਕਰਦੇ ਰਹੋ। ਜਿਹੜੇ ਜਿਹੜੇ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਹੈ ਜੀ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਨਾਮ ਲੈ ਲੈ ਕੇ ਮੈਂ ਤੁਹਾਡੇ ਕਮੈਂਟਾਂ ਦਾ ਰਿਪਲਾਈ ਦਿਆ ਕਰੂੰਗੀ, ਤੇ ਇੱਕ ਸਪੈਸ਼ਲ Q&A vlog ਵੀ ਬਣਾਉਂਗੀ ਮੈਂ। ਤਾਂ ਕਰਦੇ ਹਾਂ ਜੀ ਆਪਾਂ ਵੀਡੀਓ ਨੂੰ ਇੱਥੇ ਖਤਮ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰਕੇ ਜਾਇਓ। Thank you.